ਬਹੁਤ ਹੀ ਸਤਿਕਾਰਤ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਾਈ ਗੀਤਾ ਦਿਆਲਪੁਰੀ ਜੀ ਦੀ ਕਿਤਾਬ ਦੇ ਵਿੱਚੋਂ ਇੱਕ ਰਚਨਾ ਮੈਂ ਤੁਹਾਡੇ ਨਾਲ ਸਾਂਝੀ ਕਰਦਾ ਜੀ। ਤੈਨੂੰ ਮਾਰੂ ਮੋਹ ਲੋਭ ਤੇ ਹੰਕਾਰ ਓਏ ਮਣਾ, ਝੱਲੀ ਜਾਣੀ ਨੀ, ਝੱਲੀ ਜਾਣੀ ਨੀ ਯਮਾਂ ਦੀ ਤੈਥੋਂ ਮਾਰ ਓਏ ਮਣਾ, ਝੱਲੀ ਜਾਣੀ ਨੀ, ਝੱਲੀ ਜਾਣੀ ਨੀ ਯਮਾਂ ਦੀ ਤੈਥੋਂ ਮਾਰ ਓਏ ਮਣਾ, ਝੱਲੀ ਜਾਣੀ ਨੀ। ਇੰਨਾ ਝੂਠ ਬੋਲੇ ਤੂੰ ਤਾਂ ਰੋਕਦਾ ਨਾ ਜੀਭ ਨੂੰ, ਠੱਗੀ ਧੋਖੇ ਵੇਲੇ ਵੀ ਨਾ ਬਖਸ਼ੇਂ ਗਰੀਬ ਨੂੰ। ਇੰਨਾ ਝੂਠ ਬੋਲ ਤੂੰ ਤਾਂ ਰੋਕਦਾ ਨਾ ਜੀਭ ਨੂੰ, ਠੱਗੀ ਧੋਖੇ ਵੇਲੇ ਵੀ ਨਾ ਬਖਸ਼ੇਂ ਗਰੀਬ ਨੂੰ। ਐਵੇਂ ਲੱਦੀ ਜਾਵੇਂ ਪਾਪਾਂ ਵਾਲਾ ਭਾਰ ਓਏ ਮਣਾ, ਝੱਲੀ ਜਾਣੀ ਨੀ, ਝੱਲੀ ਜਾਣੀ ਨੀ ਯਮਾਂ ਦੀ ਤੈਥੋਂ ਮਾਰ ਓਏ ਮਣਾ, ਝੱਲੀ ਜਾਣੀ ਨੀ। ਪਾਵੇਂ ਨਾ ਤੂੰ ਚੋਗਾ ਬੁੱਕ ਘੁੱਗੀਆਂ ਗਟਾਰਾਂ ਨੂੰ, ਐਵੇਂ ਹੀ ਬਣਾਉਂਦਾ ਰਹੇ ਖੰਭਾਂ ਦੀਆਂ ਡਾਰਾਂ ਨੂੰ। ਪਾਵੇਂ ਨਾ ਤੂੰ ਚੋਗਾ ਬੁੱਕ ਘੁੱਗੀਆਂ ਗਟਾਰਾਂ ਨੂੰ, ਐਵੇਂ ਹੀ ਬਣਾਉਂਦਾ ਰਹੇ ਖੰਭਾਂ ਦੀਆਂ ਡਾਰਾਂ ਨੂੰ। ਕੋਈ ਕਰ ਲੈ ਧਰਮ ਵਾਲੀ ਕਾਰ ਓਏ ਮਣਾ, ਝੱਲੀ ਜਾਣੀ ਨੀ, ਝੱਲੀ ਜਾਣੀ ਨੀ ਯਮਾਂ ਦੀ ਤੈਥੋਂ ਮਾਰ ਓਏ ਮਣਾ, ਝੱਲੀ ਜਾਣੀ ਨੀ। ਮੂਰਖਾ ਨਾ ਕਦੇ ਵੀ ਪਰਾਇਆ ਹੱਕ ਖਾਈਦਾ, ਅੱਗੇ ਜਾ ਕੇ ਹੋਣਾ ਏ ਹਿਸਾਬ ਪਾਈ ਪਾਈ ਦਾ। ਮੂਰਖਾ ਨਾ ਕਦੇ ਵੀ ਪਰਾਇਆ ਹੱਕ ਖਾਈਦਾ, ਅੱਗੇ ਜਾ ਕੇ ਹੋਣਾ ਏ ਹਿਸਾਬ ਪਾਈ ਪਾਈ ਦਾ। ਗੀਤੇ ਦਿਆਲਪੁਰੇ ਵਾਂਗੂ ਛੱਡ ਖਾਰ ਓਏ ਮਣਾ, ਝੱਲੀ ਜਾਣੀ ਨੀ, ਝੱਲੀ ਜਾਣੀ ਨੀ ਯਮਾਂ ਦੀ ਤੈਥੋਂ ਮਾਰ ਓਏ ਮਣਾ, ਝੱਲੀ ਜਾਣੀ ਨੀ। ਤੈਨੂੰ ਮਾਰੂ ਲੋਭ ਮੋਹ ਤੇ ਹੰਕਾਰ ਓਏ ਮਣਾ, ਝੱਲੀ ਜਾਣੀ ਨੀ, ਝੱਲੀ ਜਾਣੀ ਨੀ ਯਮਾਂ ਦੀ ਤੈਥੋਂ ਮਾਰ ਓਏ ਮਣਾ, ਝੱਲੀ ਜਾਣੀ ਨੀ।